ਲਓ ਜੀ, ਜੇਕਰ ਤੁਸੀਂ ਵੀ ਚਟਪਟਾ ਖਾਣ ਦਾ ਸ਼ੌਂਕ ਰੱਖਦੇ ਹੋ ਤਾਂ ਆਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਦੇਖਿਓ ਕਿਤੇ ਕਰਾਰਾ ਜਿਹਾ ਮੂੰਹ ਕਰਨ ਦੇ ਚੱਕਰ ਦੇ ਵਿੱਚ ਬੇਸਵਾਦਾ ਹੀ ਨਾ ਹੋ ਜਾਵੇ। ਅਜਿਹਾ ਹੀ ਹੋਇਆ ਲੁਧਿਆਣਾ ਦੇ ਇੱਕ ਗਾਹਕ ਦੇ ਨਾਲ, ਜਿਸ ਨੇ ਲੁਧਿਆਣਾ ਦੇ ਬੀਕਾਨੇਰ ਮਿਸ਼ਟਾਨ ਭੰਡਾਰ ਤੋਂ ਸਮੋਸੇ ਖਰੀਦੇ ਸੀ ਤੇ ਜਦੋਂ ਚਟਨੀ ਨਾਲ ਸਮੋਸਿਆਂ ਨੂੰ ਖਾਣ ਲੱਗੇ ਤਾਂ ਉਸ ਦੇ ਵਿੱਚੋਂ ਕੀੜੇ ਨਿਕਲੇ, ਜਿਸ ਨੂੰ ਦੇਖ ਗਾਹਕ ਗੁੱਸੇ ਵਿੱਚ ਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਮੋਸੇ ਦੇ ਵਿੱਚ ਕੀੜੇ ਤਲੇ ਹੋਏ ਸੀ। ਤਾਂ ਫਿਰ ਮੌਕੇ ਤੇ ਸਿਹਤ ਵਿਭਾਗ ਦੀ ਟੀਮ ਪਹੁੰਚ ਗਈ, ਜਿਨ੍ਹਾਂ ਦੇ ਵੱਲੋਂ ਸਮੋਸਿਆਂ ਦੇ ਅਤੇ ਹੋਰ ਮਿਠਾਈਆਂ ਦੇ ਸੈਂਪਲ ਲਏ ਗਏ ਤੇ ਉੱਥੇ ਹੀ ਦੁਕਾਨ ਦੇ ਵਿੱਚ ਗੰਦਗੀ ਵੀ ਕਾਫੀ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਸਿਹਤ ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ।
ਸਾਰੀ ਪਲੇਟ ਤੇ ਬਣਾਓ, ਸਾਰੀ ਪਲੇਟ ਤੇ।
ਕਲੀਅਰ ਕਰੋ, ਕਲੀਅਰ।
ਕੀੜਾ ਦਿਖਾਓ ਜੀ ਸਾਰਾ।
ਆ ਰਿਹਾ ਸੀ ਭਾਈ ਯਾਰ।
ਆਹ ਦੇਖ ਸਕਦੇ ਹੋ, ਆਹ ਆਹ ਕੀੜਾ ਆ, ਬੀਕਾਨੇਰ ਤੋਂ ਮੰਗਾਏ ਆ ਸਮੋਸੇ। ਆ ਕੀੜਾ ਦੇਖ ਲਓ ਕਿੱਦਾਂ ਨਾਲ ਤਲ ਕੇ ਦਿੱਤਾ ਹੋਇਆ ਜਿਹੜਾ।
ਪਲੇਟ 'ਚ।
ਆਹ ਲਓ, ਬੀਕਾਨੇਰ ਦੇ ਸਮੋਸਿਆਂ ਚੋਂ ਨਿਕਲ ਰਿਹਾ ਕੀੜਾ। ਲਓ।
ਸਰ, ਅੱਜ ਬੀਕਾਨੇਰ ਮਿਸ਼ਟਾਨ ਭੰਡਾਰ ਤੇ ਆਏ ਹੋ, ਕੀ ਅਹ, ਕਹਿਣਾ ਜੀ ਹੈ, ਮਾਮਲਾ ਕੀ ਹੈ?
ਇਹ ਮਾਮਲਾ ਇੱਦਾਂ ਜੀ, ਅਸੀਂ ਫੀਲਡ 'ਚ ਸੀ, ਸਾਨੂੰ ਕੰਪਲੇਂਟ ਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਇੱਥੇ ਸਮੋਸੇ ਵਗੈਰਾ ਲਏ ਸੀਗੇ ਅਤੇ ਉਹਨਾਂ ਦੇ ਵਿੱਚ ਕੋਈ ਮੱਛਰ ਜਾਂ ਮੱਖੀ ਦੇ ਟਾਈਪ ਕੋਈ ਮਰਿਆ ਦਾ ਕੁਛ ਮੌਜੂਦ ਪਾਇਆ ਗਿਆ ਹੈਗਾ ਅਤੇ ਉਹਦੇ ਰਿਗਾਰਡਿੰਗ ਕੰਪਲੇਂਟ ਹੋਈ ਸੀਗੀ ਅਤੇ ਅਸੀਂ ਉਸ ਤੋਂ ਬਾਅਦ ਕੰਪਲੇਂਟ ਮਿਲਣ ਦੇ ਸਾਰ ਹੀ ਅਸੀਂ ਮੌਕੇ 'ਤੇ ਇੰਸਪੈਕਸ਼ਨ ਕਰਨ ਆ ਗਏ।
ਹੋਰ ਉਸ ਤੋਂ ਇਲਾਵਾ ਕੋਈ ਖਾਮੀਆਂ ਪਾਈਆਂ ਕਿ ਜਿਵੇਂ ਚੂਹੇ ਵੀ ਦੁਕਾਨ 'ਚ ਭੱਜੇ ਦੇਖੇ ਗਏ ਨੇ, ਜਾਂ ਨਾ ਇਹਨਾਂ ਨੇ ਟੋਪੀਆਂ ਪਾਈਆਂ, ਨਾ ਗਲਵਜ਼ ਨੇ ਇਹਨਾਂ ਕੋਲੇ?
ਨਹੀਂ, ਇੰਸਪੈਕਸ਼ਨ 'ਚ ਠੀਕ ਹੈ ਪ੍ਰੈਮਸਿਸ, ਬਟ ਇਹਨਾਂ ਨੂੰ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਹੈ। ਜਿੱਦਾਂ ਤੁਸੀਂ ਕਹਿ ਰਹੇ ਆ ਵੀ ਜਿਹੜੇ ਵਰਕਰਸ ਵਗੈਰਾ ਨੇ, ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈਗੀ ਹੈ। ਬੇਸਿਕ ਜਿਹੜਾ ਹੈੱਡ ਗੀਅਰ ਵਗੈਰਾ, ਐਪਰਨ ਵਗੈਰਾ, ਉਹਨਾਂ ਨੂੰ ਜਿਹੜੇ ਹੈਗੇ ਉਹ ਮਸਟ ਕਰ ਦੇਣੇ ਚਾਹੀਦੇ। ਹੁਣ ਇਹਨਾਂ ਨੇ ਇਹਨਾਂ ਨੂੰ ਓਨਰ ਨੇ ਖੁਦ ਕਰ ਕਰਨਾ ਹੀ ਚਾਹੀਦਾ ਇਹਨਾਂ ਨੂੰ। ਅਤੇ ਇੱਦਾਂ ਦੀ ਜਿਹੜੀ ਬਾਹਰ ਤੋਂ ਡਸਟਬਿਨ ਵਗੈਰਾ ਨੇ, ਉਹਨਾਂ ਨੂੰ ਕਵਰਡ ਵਗੈਰਾ ਪੂਰਾ ਜਿਹੜਾ ਇਹਨਾਂ ਦੀ ਡਰੇਨੇਜ ਵਗੈਰਾ ਉਹਨੂੰ ਇੰਪਰੂਵ ਕਰਨਾ ਪਏਗਾ। ਅਤੇ
ਇੱਕ ਨਵਦੀਪ ਜੀ, ਪਿੱਛੇ ਪੰਜਾਬ ਸਰਕਾਰ ਵੱਲੋਂ ਅਭਿਆਨ ਵੀ ਚਲਾਇਆ ਗਿਆ ਸੀਗਾ ਪਲਾਸਟਿਕ ਦੇ ਲਿਫਾਫਿਆਂ ਨੂੰ ਲੈ ਕੇ, ਉਹਦੀ ਵੀ ਵਰਤੋਂ ਕੋ ਕੀਤੀ ਜਾ ਰਹੀ ਹੈ, ਉਰੇ ਵੀ ਕੀਤੀ ਜਾ ਰਹੀ ਹੈ। ਉਹਦੇ ਰਿਗਾਰਡਿੰਗ ਕੀ ਕੋਈ ਚਲਾਨ ਉਹ ਵੀ ਪਾਉਂਗੇ ਉਹਨਾਂ ਚੀਜ਼ਾਂ ਦਾ ਵੀ, ਜਾਂ ਸਿਰਫ ਇਹੀ ਕਰੂੰਗੇ ਜੀ?
ਨਹੀਂ, ਉਹ ਮੇਰੇ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਆਉਂਦਾ ਪਲਾਸਟਿਕ ਦਾ। ਮੈਂ ਵੀ ਮੇਰੇ ਨਾਲ ਸੰਬੰਧਿਤ ਉਸ ਬਾਰੇ ਕੋਈ ਗਾਈਡਲਾਈਨਸ ਨਹੀਂ ਹੈਗੀਆਂ। ਉਹ ਮੈਨੂੰ ਨਹੀਂ ਪਤਾ ਕਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਬਟ ਮੇਰੇ ਉਹ ਉਹ ਜੁਰਿਸਡਿਕਸ਼ਨ ਦੇ ਅਧੀਨ ਨਹੀਂ ਆਉਂਦਾ। ਹਾਂਜੀ, ਅਸੀਂ ਸੈਂਪਲਿੰਗ ਕੀਤੀ ਹੈਗੀ ਅਤੇ ਇਹਨਾਂ ਦੀ ਇੰਸਪੈਕਸ਼ਨ ਦੇ ਵਿੱਚ ਅਨਹਾਈਜੀਨਿਕ ਕੰਡੀਸ਼ਨਸ ਪਾਈਆਂ ਗਈਆਂ ਅਤੇ ਉਹਦੇ ਉਹਦੇ ਬਿਹਾਫ 'ਤੇ ਆਪਾਂ ਅਨਹਾਈਜੀਨਿਕ ਚਲਾਨ ਹਾਂਜੀ।
ਤੁਸੀਂ ਫਿਲਹਾਲ ਸੈਂਪਲ ਭਰੋਗੇ ਤੇ ਜਿਹੜੀ ਉਹ ਚਲਾਨ ਕਰਦੇ ਪਏ ਹੋ।
ਤੇ ਉਸ ਤੋਂ ਇਲਾਵਾ ਕੋਈ ਇਹਨਾਂ ਨੂੰ ਅਹ, ਜਿਹੜੇ ਲਾਇਸੈਂਸ ਵਗੈਰਾ ਇਹਨਾਂ ਕੋਲ ਕਾਪੀਆਂ ਪੂਰੀਆਂ ਲਾਇਸੈਂਸ ਦੀਆਂ ਪੂਰੀਆਂ?
ਲਾਇਸੈਂਸ ਇਹਨਾਂ ਦੇ ਕੋਲੇ ਅਪ ਟੂ ਡੇਟ ਹੈ ਜੀ, ਡਿਸਪਲੇ ਤੇ ਲੱਗਿਆ ਹੋਇਆ ਸੀਗਾ ਤੇ ਉਹ ਬੇਸਿਕ ਕੰਡੀਸ਼ਨ ਇਹਨਾਂ ਨੇ ਸਰਟੀਫਾਈ ਸੀਗੀ।
ਠੀਕ ਹੈ ਜੀ।
ਤੇ ਬਾਕੀ ਜਿਹੜੀ ਇੰਪਰੂਵਮੈਂਟ ਆ, ਉਹਨਾਂ ਨੂੰ ਆਪਾਂ ਅਨਹਾਈਜੀਨਿਕ ਚਲਾਨ ਦੇ ਥਰੂ ਵੀ ਦੱਸ ਦਾਂਗੇ, ਇੱਕ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾਵਾਂਗੇ। ਜਿਹੜੀਆਂ ਇੰਪਰੂਵਮੈਂਟ ਨੋਟਿਸ ਇਹਨਾਂ ਨੂੰ ਆਨਲਾਈਨ ਇਸ਼ੂ ਕਰ ਦਿੱਤਾ ਜਾਏਗਾ, ਉਹਨਾਂ ਦੇ ਪੋਰਟਲ 'ਚ ਆ ਜਾਏਗਾ ਉਹ ਇੰਪਰੂਵਮੈਂਟਸ ਆਪਣੀਆਂ। ਇਹਨਾਂ ਨੂੰ ਕੋਈ ਚੌਦਾਂ ਦਿਨ ਦਾ ਸਮਾਂ ਦੇ ਕੇ ਆਪਾਂ ਇੰਪਰੂਵਮੈਂਟ ਇਹਨਾਂ ਦੀਆਂ ਇਹਨਾਂ ਨੂੰ ਕਹਿ ਦਾਂਗੇ ਵੀ ਇੰਪਰੂਵਮੈਂਟਸ ਆਪਣੀਆਂ ਕੀਤੀਆਂ।
ਅਹ, ਚੌਦਾਂ ਦਿਨ ਤੋਂ ਬਾਅਦ ਜੇ ਨਹੀਂ ਕੀਤੀਆਂ ਜਾਂਦੀਆਂ ਫਿਰ ਅਹ,
ਉਹ ਅਨਹਾਈਜੀਨਿਕ ਚਲਾਨ ਵਿੱਚ ਮੈਂਸ਼ਨ ਕਰ ਦਿੱਤਾ ਜਾਏਗਾ।
ਉਹ ਐਕਸਟਰਾ ਚਲਾਨ ਇਹਨਾਂ ਦਾ ਹੋ ਜਾਏਗਾ ਫਿਰ ਦੁਬਾਰਾ?
ਹਾਂਜੀ, ਨਹੀਂ, ਚਲਾਨ ਸੇਮ ਹੀ ਰਹੇਗਾ। ਆਪਾਂ ਕੰਡੀਸ਼ਨਸ ਆਪਾਂ ਜਦੋਂ ਕੇਸ ਫਾਈਲ ਕਰਾਂਗੇ, ਉਹਦੇ ਵਿੱਚ ਆਪਾਂ ਦੱਸ ਦਾਂਗੇ ਵੀ ਇੰਪਰੂਵਮੈਂਟ ਨੋਟਿਸ ਵੀ ਦਿੱਤਾ ਗਿਆ ਸੀਗਾ, ਜਿਹਦੇ ਰਿਗਾਰਡਿੰਗ ਇਹਨਾਂ ਨੇ ਇੰਪਰੂਵਮੈਂਟ ਨਹੀਂ ਕੀਤੀ ਜਾਂ ਕੀਤੀ, ਉਹ ਉਸ ਦੇ।
ਉਹ ਦੁਬਾਰਾ ਚੈਕਿੰਗ ਹੋਏਗੀ ਮਤਲਬ?
ਹਾਂਜੀ ਹਾਂਜੀ, ਉਹ ਇੰਸਪੈਕਸ਼ਨ ਆਪਾਂ ਕਰ ਲਾਂਗੇ। ਬਟ ਜੇ ਇੰਪਰੂਵਮੈਂਟ ਹੋਈ ਤਾਂ ਆਪਾਂ ਉੱਦਾਂ ਮੈਂਸ਼ਨ ਕਰ ਦਾਂਗੇ, ਜੇ ਨਹੀਂ ਹੋਈ ਤਾਂ ਆਪਾਂ ਉੱਦਾਂ ਉਹ 'ਚ ਦੱਸ ਦਾਂਗੇ ਤੇ ਉਹ ਏਡੀਸੀ ਕੋਰਟ ਦੇ ਵਿੱਚ ਜਿੱਦਾਂ ਵੀ ਉਹ ਡਿਸਾਈਡ ਕਰਨਗੇ, ਉਸ ਬੇਸਿਸ ਤੇ ਡਿਸਾਈਡ ਕਰ ਲੈਣਗੇ।
ਖੈਰ, ਦੇਖਿਆ ਜਾਵੇ ਤਾਂ ਅਜਿਹੇ ਦੁਕਾਨਦਾਰ ਚਾਰ ਪੈਸੇ ਕਮਾਉਣ ਦੇ ਚੱਕਰਾਂ ਦੇ ਵਿੱਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।